ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, my life channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਹੀ ਠੀਕ ਠਾਕ ਹੋਵੋਗੇ। ਅੱਜ ਆਪਾਂ ਨੇ ਬਣਾਏ ਨੇ ਸੁੱਕੇ ਛੋਲੇ ਤੇ ਨਾਲ ਹੀ ਸੂਜੀ ਦਾ ਹਲਵਾ। ਸੁੱਕੇ ਛੋਲੇ ਬਣਾਉਣ ਦੇ ਲਈ ਆਪਾਂ ਨੇ ਇੱਕ ਕੌਲੀ ਛੋਲਿਆਂ ਦੀ ਰਾਤ ਭਿਉਂ ਕੇ ਰੱਖਤੀ ਸੀਗੀ ਤੇ ਇਹਨੂੰ ਆਪਾਂ ਨੇ ਕੁੱਕਰ ਦੇ ਵਿੱਚ ਉਬਾਲ ਲਿਆ, ਦੋ ਤੋਂ ਤਿੰਨ ਸੀਟੀ ਲਵਾ ਲਈ, ਜੋ ਕਿ ਬਹੁਤ ਹੀ ਨਰਮ ਹੋ ਗਏ ਨੇ। ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਤੜਕਾ ਲਾ ਲਵਾਂਗੇ। ਤੜਕਾ ਲਾਉਣ ਦੇ ਲਈ ਆਪਾਂ ਨੇ ਕੁੱਕਰ ਦੇ ਵਿੱਚ ਕੁਕਿੰਗ ਦੇ ਲਈ ਪਹਿਲਾਂ ਪਾਇਆ 2 ਚਮਚ ਦੇ ਕਰੀਬ ਸਰ੍ਹੋਂ ਦਾ ਤੇਲ। ਤੇਲ ਗਰਮ ਹੋਣ 'ਤੇ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਮਸਾਲੇ। ਸਭ ਤੋਂ ਪਹਿਲਾਂ ਆਪਾਂ ਨੇ ਪਾਇਆ ਜੀਰਾ। ਜੀਰੇ ਨੂੰ ਆਪਾਂ ਹਲਕਾ ਰੋਸਟ ਕਰ ਲਵਾਂਗੇ ਅਤੇ ਨਾਲ ਹੀ ਦੂਸਰੇ ਮਸਾਲੇ ਪਾਵਾਂਗੇ, ਜਿਵੇਂ ਕਿ ਨੂਣ, ਥੋੜ੍ਹਾ ਮਿਰਚ, ਥੋੜ੍ਹੀ ਹਲਦੀ। ਇਹਨਾਂ ਨੂੰ ਪਾ ਕੇ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਰਿਝਾ ਲੈਂਦੇ ਹਾਂ ਅਤੇ ਨਾਲ ਹੀ ਆਪਾਂ ਪਾ ਦੇਣੇ ਇਹਦੇ ਵਿੱਚ ਆਪਣੇ ਛੋਲੇ ਅਤੇ ਇੱਕ ਕੌਲੀ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ ਦੀ ਅਤੇ ਢੱਕਣ ਲਾ ਕੇ ਹੁਣ ਆਪਾਂ ਇਹਨੂੰ ਦੋ ਸੀਟੀਆਂ ਲਵਾ ਲੈਂਦੇ ਹਾਂ। ਇਹਨੂੰ ਆਪਾਂ ਦੂਸਰੀ ਸਾਈਡ ਰੱਖ ਦਿੰਦੇ ਹਾਂ ਅਤੇ ਇਸ ਸਾਈਡ ਆਪਾਂ ਬਣਾਉਂਦੇ ਹਾਂ ਹੁਣ ਸੂਜੀ ਦਾ ਹਲਵਾ। ਹਲਵਾ ਬਣਾਉਣ ਦੇ ਲਈ ਆਪਾਂ ਨੇ ਕੀ ਕੁਝ ਲਿਆ, ਕਿੰਨਾ ਕਿੰਨਾ ਨਾਪ ਦੇ ਨਾਲ। ਇਹਦੇ ਲਈ ਆਪਾਂ ਲਈ ਅੱਧੀ ਕੌਲੀ ਸੂਜੀ, ਅੱਧੀ ਕੌਲੀ ਚੀਨੀ ਅਤੇ 2 ਚਮਚ ਦੇ ਕਰੀਬ ਬੇਸਣ। ਹਲਵਾ ਬਣਾਉਣ ਦੇ ਲਈ ਆਪਾਂ ਸਭ ਤੋਂ ਪਹਿਲਾਂ ਪੈਨ ਨੂੰ ਆਪਾਂ ਗੈਸ 'ਤੇ ਰੱਖ ਲਿਆ ਔਨ ਕਰਕੇ ਅਤੇ ਇਹਦੇ ਵਿੱਚ ਪਾਇਆ ਆਪਾਂ ਨੇ 2 ਚਮਚ ਦੇ ਕਰੀਬ ਦੇਸੀ ਘੀ। ਘਿਓ ਪਾਉਣ 'ਤੇ ਆਪਾਂ ਜਦੋਂ ਪੂਰੀ ਤਰ੍ਹਾਂ ਘੀ ਮੈਲਟ ਹੋ ਜਾਊਗਾ, ਫਿਰ ਇਹਦੇ 'ਚ ਆਪਾਂ ਪਾ ਲੈਂਦੇ ਆਪਣੀ ਅੱਧੀ ਕੌਲੀ ਸੂਜੀ ਦੀ। ਜੇਕਰ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੂਜੀ ਪਾ ਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਰੋਸਟ ਕਰ ਲਵਾਂਗੇ ਅਤੇ ਨਾਲ ਹੀ ਆਪਾਂ ਜਿਹੜਾ ਬੇਸਣ ਲਿਆ ਤੀ 2 ਚਮਚ ਦੇ ਕਰੀਬ, ਉਹ ਵੀ ਪਾ ਕੇ ਇਹਨੂੰ 2-3 ਮਿੰਟ ਦੇ ਲਈ ਰੋਸਟ ਕਰ ਲਾਂਗੇ। ਇੱਥੇ ਆਪਾਂ ਗੈਸ ਦੀ ਫਲੇਮ ਆ ਜਿਹੜੀ ਘੱਟ ਰੱਖੀ ਨੇ, ਆਪਾਂ ਨੇ ਜ਼ਿਆਦਾ ਤੇਜ਼ ਨਹੀਂ ਰੱਖਣਾ। ਬੇਸਣ ਦੇ ਨਾਲ ਹਲਵਾ ਬਹੁਤ ਟੇਸਟੀ ਬਣਦਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਆਪਾਂ ਅੱਧੀ ਕੌਲੀ ਜੋ ਨਾਪ ਕੇ ਲਈ ਸੀਗੀ ਚੀਨੀ ਅਤੇ ਨਾਲ ਹੀ ਆਪਾਂ ਪਾਣੀ ਪਾ ਕੇ ਇਹਨੂੰ ਰਝਾ ਲੈਂਦੇ ਹਾਂ ਅਤੇ ਆਪਣਾ ਮਿੰਟਾਂ ਦੇ ਵਿੱਚ ਬਹੁਤ ਹੀ ਸਵਾਦਿਸ਼ਟ ਹਲਵਾ ਬਣ ਕੇ ਤਿਆਰ ਹੋ ਗਿਆ। ਲਓ ਜੀ, ਹੁਣ ਆਪਣਾ ਹਲਵਾ ਤਿਆਰ ਹੈ। ਇਹਨੂੰ ਆਪਾਂ ਅਲੱਗ ਤੋਂ ਬਰਤਨ ਦੇ ਵਿੱਚ ਕੱਢ ਲੈਂਦੇ ਹਾਂ।
ਲਓ ਜੀ, ਆਪਣਾ ਹਲਵਾ ਇਸ ਤਰ੍ਹਾਂ ਦਾ ਬਣਿਆ ਤੇ ਹੁਣ ਤੁਹਾਨੂੰ ਆਪਾਂ ਉੱਧਰ ਦੇਖਦੇ ਹਾਂ ਵੀ ਆਪਣੇ ਛੋਲੇ ਕਿਹੋ ਜਿਹੇ ਬਣੇ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਅੱਜ ਆਪਾਂ ਨੇ ਇਹ ਸਪੈਸ਼ਲ ਅਸ਼ਟਮੀ ਦੇ ਕਰਕੇ ਬਣਾਏ ਸੀਗੇ। ਲਓ ਜੀ, ਹੁਣ ਆਪਾਂ ਛੋਲੇ ਦੇਖ ਲੈਂਦੇ ਹਾਂ ਆਪਣੇ ਕਿਹੋ ਜਿਹੇ ਬਣੇ ਨੇ। ਲਓ ਜੀ, ਆਪਣੇ ਵਧੀਆ ਬਣ ਗਏ ਛੋਲੇ ਵੀ ਬਹੁਤ। ਇਹਨੂੰ ਵੀ ਆਪਾਂ ਇੱਕ ਅਲੱਗ ਬਰਤਨ ਦੇ ਵਿੱਚ ਕੱਢ ਲੈਂਦੇ ਹਾਂ। ਲਓ ਜੀ, ਛੋਲੇ ਵੀ ਆਪਣੇ ਬਿਲਕੁਲ ਬਣ ਚੁੱਕੇ ਨੇ, ਬਹੁਤ ਵਧੀਆ ਲੱਗ ਰਹੇ ਨੇ। ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਮਿਲਾਂਗੇ ਇੱਕ ਹੋਰ ਵੀਡੀਓ ਵਿੱਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।